ਹੈਲੋ, ਸਤਿ ਸ਼੍ਰੀ ਅਕਾਲ ਜੀ। ਵੀ ਅਸੀਂ ਆਏ ਸੀਗੇ ਸਟੋਰ ਤੇ, ਤੇ ਮੈਂ ਕੀ ਦੇਖਦੀ ਆ, ਇੱਥੇ ਹੜ੍ਹ ਆ ਗਿਆ। ਮੀਂਹ ਬਹੁਤ ਪੈਂਦੇ ਸੀਗੇ ਇੱਥੇ, ਥੋੜੇ ਦਿਨ ਹੋ ਗਏ। ਤਾਂ ਅਸੀਂ ਹੁਣ ਆਏ ਸੀ ਸਟੋਰ ਤੇ, ਤੇ ਦੇਖੋ ਸਟੋਰ ਭਰਿਆ ਪਿਆ ਆ। ਤੇ ਆਹ ਆ ਵੀ ਅਮਰੀਕਾ ਦਾ ਕੋਲਜ਼ ਸਟੋਰ, ਦੇਖੋ ਪੂਰਾ ਛੱਪੜ ਬਣ ਗਿਆ ਇੱਥੇ। ਦੋ ਪਾਰਕਿੰਗ ਲਾਟ ਸਾਰੇ ਪਾਣੀ ਨੇ ਬੁੱਕ ਕੀਤੇ ਆ। ਤੇ ਆ ਦੇ, ਵਾਓ, ਬਿਊਟੀਫੁਲ। ਤੇ ਮੈਂ ਥੋੜਾ ਸਮਾਨ ਲਿਆ ਸੀਗਾ, ਆਹ ਮੈਨੂੰ ਪਸੰਦ ਨਹੀਂ ਆਇਆ ਤਾਂ ਮੈਂ ਆਈ ਹਾਂ ਵਾਪਸ ਕਰਨ। ਤੇ ਹੁਣ ਕ੍ਰਿਸਮਸ ਆ ਰਹੀ ਹੈ ਤਾਂ ਕ੍ਰਿਸਮਸ ਕਰਕੇ ਸਾਰੇ ਭਰਿਆ ਹੋਣਾ ਸਟੋਰ। ਦੇਖੋ, 50% ਆਫ ਸੇਲ ਲੱਗੀ ਆ। ਚਲੋ ਮੈਂ ਸਮਾਨ ਮੁੱਲ ਲਿਆ ਹੈ। ਕਿੰਨਾ ਸੋਹਣਾ ਟੌਪ ਵੈਲਵਟ ਦਾ ਹੈ, ਕਿੰਨਾ ਕਿਊਟ ਆ। This is so pretty. ਮੈਂ ਆ ਗਈ ਸਟੋਰ ਚੋਂ ਬਾਹਰ ਤੇ ਮੈਂ ਨਾ ਰਗਾਂ ਲਈਆਂ ਸੀਗੀਆਂ ਬਾਥਰੂਮ ਦੇ ਲਈ, ਪਰ ਮੈਨੂੰ ਕੁਝ ਖਾਸ ਨਹੀਂ ਲੱਗੀਆਂ, ਇਸ ਕਰਕੇ ਮੈਂ ਉਹ ਕਰਦੀ ਹਾਂ ਰਿਟਰਨ। ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਘਰ ਤੋਂ ਪਹਿਲਾਂ ਇੱਕ ਹੋਰ ਸਟੋਰ ਤੇ ਜਾਣਾ ਹੈ ਆਪਾਂ। ਪਰ ਮੈਨੂੰ ਤਾਂ ਵਿਊ ਹੀ ਬੜਾ ਵਧੀਆ ਲੱਗ ਰਿਹਾ। ਆਈ ਨੋ ਇੱਥੇ ਪਾਣੀ ਪਾਣੀ ਇਕੱਠਾ ਹੋਇਆ, ਪਰ ਫੇਰ ਵੀ। ਆਏ ਆ ਕੋਸਕੋ ਤੇ। ਕੋਸਕੋ ਤੇ ਮੈਂ ਕੀ ਦੇਖਿਆ ਵੀ ਕਿਚਨ ਏਡ ਦੀ ਆਹ ਮਸ਼ੀਨ ਲੱਗੀ ਆ, $100 ਆਫ ਲਾਇਆ ਨੀ, 400 ਦੀ 300 ਚ ਲਗਾਈ ਆ ਤੇ ਮੈਂ ਰੱਖ ਲਈ ਆ ਇੱਕ। ਆ ਦੇ, ਉਦਾਂ ਮੈਂ ਦੇਖਦੀ ਸੀਗੀ ਵੀ ਮੈਨੂੰ ਥੋੜਾ ਇਹ ਵਧੀਆ ਲੱਗਦੀ ਹੈ ਕੰਪਨੀ, ਤੇ ਆਪਾਂ ਇਹ ਟਰਾਈ ਕਰਦੇ ਆ। ਮੈਂ ਨਾ ਪਹਿਲਾਂ ਗ੍ਰੇ ਕਲਰ ਦੀ ਲੈ ਕੇ ਗਈ ਸੀਗੀ ਆਹ ਆਟਾ ਗੁੰਨਣ ਵਾਲੀ ਮਸ਼ੀਨ, ਤੇ ਬਾਅਦ ਚ ਮਾਈਂਡ ਚੇਂਜ ਹੋ ਗਿਆ, ਹੁਣ ਰੈੱਡ ਵਾਲੀ ਚੱਕ ਲਈ ਆ। ਕਹਿੰਦੇ ਰੈੱਡ ਵਾਲੀ ਜ਼ਿਆਦਾ ਵਧੀਆ ਆ, ਤੇ ਹੁਣ ਆਪਾਂ ਇਹ ਬਦਲ ਲਿਆ ਆ ਡੱਬਾ। ਆਪਣੀ ਕਿਚਨ ਦੀ ਜਿਹੜੀ ਮੈਂ ਮਸ਼ੀਨ ਲੈ ਕੇ ਆਂਦੀ ਸੀ ਨਾ ਆਟਾ ਗੁੰਨਣ ਵਾਲੀ, ਉਹਨੂੰ ਮੈਂ ਅਨਬਾਕਸ ਲੱਗੀ ਆ ਕਰਨ। ਕਾਫੀ ਹੈਵੀ ਹੈ, ਇਹਦੇ ਨਾਲ ਸਾਰਾ ਕੁਝ ਮਿਲਿਆ ਆ ਤੇ ਇਹਦੇ ਨਾਲ ਇੱਕ ਹੋਰ ਵੀ ਗਿਫਟ ਇਨਕਲੂਡਡ ਆ, ਐਕਸਟਰਾ ਆ। ਤੇ ਆਪਾਂ ਹੁਣ ਇਹਨੂੰ ਓਪਨ ਕਰਦੇ ਆ।
ਲਓ ਜੀ, ਮੇਰੀ ਮਸ਼ੀਨ ਚੱਲਦੀ ਪਈ ਆ, ਪਰ ਮੈਂ ਇਹਦੇ ਵਿੱਚ ਆਟਾ ਗੁੰਨ ਲਿਆ ਆ। ਮੈਂ ਤੁਹਾਨੂੰ ਦਿਖਾਉਂਦੀ, ਆਟਾ ਬੜਾ ਵਧੀਆ ਗੁੰਨ ਹੋਇਆ, ਮਲਾਈ ਵਰਗਾ ਆਟਾ ਗੁੰਨ ਹੋਇਆ ਹੈ। ਤੇ ਮੈਂ ਥੋੜ੍ਹਾ ਪੰਗਾ ਲੈ ਕੇ ਦੇਖਿਆ। ਮੈਂ ਮੰਗਾਈ ਸੀਗੀ ਕਰੀਮ, ਫੁੱਲ ਕਰੀਮ, ਤੇ ਮੈਂ ਉਹਦੇ ਮੱਖਣ ਲੱਗੀ ਆ ਕੱਢਣ। ਹੁਣ ਦੁੱਧ ਵਿੱਚ ਪਾਇਆ, ਵਿੱਚ ਰੜਕ ਹੁੰਦਾ ਆ। ਮੈਂ ਆਹ ਵਾਲੀ ਕਰੀਮ ਲਿਆਂਦੀ ਆ, ਹੈਵੀ, ਐਕਸਟਰਾ ਹੈਵੀ ਵਿਪਿੰਗ cream ਆ। ਤੇ ਆਪਾਂ ਮੱਖਣ ਕੱਢਦੇ ਆ, ਇਹ ਤੇ ਕਿੱਦਾਂ ਨਿਕਲਦਾ। ਫਸਟ ਟਾਈਮ ਐਕਸਪੀਰੀਅੰਸ ਆ ਮੱਖਣ ਕੱਢਣ ਦਾ। ਤੇ ਕਰ ਦਿੰਦੇ ਥੋੜ੍ਹੀ। ਪਤਾ ਨਹੀਂ ਮੱਖਣ ਨਿਕਲਣਾ ਕਿ ਨਹੀਂ, ਪਰ ਚਾਅ ਤਾਂ ਹੈਗਾ ਆ ਵੀ ਚਲੋ ਮੈਂ ਪਹਿਲੀ ਵਾਰ ਇਦਾਂ ਲੱਗੀ ਆ ਕੱਢਣ। ਇੰਡੀਆ ਵਿੱਚ ਤਾਂ ਮਧਾਣੀਆਂ ਨਾਲ ਉੱਥੇ ਹੁੰਦੀ ਹੈ ਨਾ, ਬਿਜਲੀ ਦੀ ਮਧਾਣੀ ਜਿਹੜੀ ਹੈ, ਉਹਦੇ ਨਾਲ ਮੱਖਣ ਕਿੰਨੀ ਵਾਰ ਕੱਢਿਆ ਆ। ਝੱਗ ਤਾਂ ਬਣ ਰਹੀ ਆ। ਜੋਰਡਨ ਸਕੂਲੇ ਆ, ਜੇ ਉਹ ਘਰ ਹੁੰਦਾ ਉਹਨੇ ਕਹਿਣਾ ਸੀ, "ਮੰਮਾ, ਮੈਨੂੰ ਚੱਕ ਕੇ ਉੱਥੇ ਕਾਊਂਟਰ ਤੇ ਬਿਠਾ, ਮੈਂ ਦੇਖਣਾ ਕੀ ਹੁੰਦਾ ਹੈ।" ਕਰੀਮ ਨਾ ਹੁਣ ਸਾਰੀ ਥਿੱਕ ਹੋ ਗਈ ਆ, ਝੱਗ ਹੀ ਝੱਗ। ਅੱਗੇ ਥੋੜ੍ਹੀ ਸੀ, ਹੁਣ ਜ਼ਿਆਦਾ ਹੋ ਗਈ। ਅਤੇ ਇਹ ਤੋਂ ਬਾਅਦ ਚ ਹੌਲੀ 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 ਬਟਰ ਬਣੂਗਾ। ਮੈਂ ਕੋਲ ਖੜ੍ਹੀ ਹਾਂ, ਬਸ ਵੇਟ ਕਰਦੀ ਹਾਂ ਕਦੋਂ ਬਟਰ ਬਣੇ। ਹੁਣ ਜ਼ਿਆਦਾ ਝੱਗ ਬਣ ਗਈ, ਥਿੱਕ ਬਣ ਗਈ, ਜਿੱਦਾਂ ਆਈਸਕ੍ਰੀਮ ਹੁੰਦੀ ਹੈ ਨਾ, ਮਿਲਕ ਸ਼ੇਕ, ਇਦਾਂ ਦਾ ਟੈਕਸਚਰ ਆ ਗਿਆ ਹੁਣ। ਦੇਖੋ ਨਾ, ਕਰੀਮ ਫੁੱਲ ਕੇ ਕਿੰਨੀ ਬੜੀ ਹੋ ਗਈ। ਥੋੜ੍ਹਾ ਸੀਗਾ ਦੁੱਧ, ਹੁਣ ਕਿੰਨੀ ਜ਼ਿਆਦਾ ਵਧ ਗਈ ਕਰੀਮ। ਚਲੋ ਜੀ, ਇੱਥੇ ਇੱਕ ਬਣ ਚੱਲਾ ਮੱਖਣ, ਹੌਲੀ ਹੌਲੀ ਇਕੱਠਾ ਹੋ ਚੱਲਾ। ਉਹਦੇ ਮੱਖਣੀ ਵਾਂਗੂ ਉੱਤੇ ਆ ਗਿਆ। ਵਾਓ! ਚਲੋ ਜੀ, ਸਕਸੈਸਫੁਲ ਹੋ ਗਏ ਆਪਾਂ। ਜੋਰਡਨ, ਬੈਗ ਲਾ ਦੋ ਬੱਚੇ। ਉਹ ਸਟਿੱਕਰ ਮਿਲਿਆ। ਜੋਰਡਨ ਬਾਬੂ ਜੀ ਆ ਗਏ ਸਕੂਲ ਤੋਂ ਤੇ ਉਹ ਸਟਿੱਕਰ ਮਿਲਿਆ ਬਈ। ਇਹ ਕੀ ਆ? ਹੈਂ?
My cat in the space.
ਉਹ cat in the space, okay. ਮੈਂ ਨਾ ਆਹ ਚੇਂਜ ਕਰਤਾ ਸੀ ਇਹਦਾ ਬਲੇਡ ਜਿਹਾ ਤੇ ਆਪਾਂ ਡਿਫਰੈਂਟ ਬਲੇਡ ਲਾਤਾ, ਮੈਂ ਕੱਢ ਦਿੱਤਾ ਹੈ। ਤੇ ਮੱਖਣ ਇਕੱਠਾ ਹੋ ਰਿਹਾ ਹੈ ਹੌਲੀ ਹੌਲੀ। ਹਾਂ, ਤੇ ਟੇਬਲ ਤੇ ਰੱਖ ਦੋ। Thank you. Touch ਨਹੀਂ ਕਰਨਾ, ਓਕੇ? ਡੇਂਜਰਸ ਆ। ਓ, ਧਿਆਨ ਨਾਲ ਬੱਚਾ।
ਜੋਰਡਨ, ਆਪਾਂ ਮੱਖਣ ਕੱਢ ਲਿਆ। ਉਹਦੇ ਲੱਸੀ ਅਲੱਗ ਹੋ ਗਈ। ਆਏ, ਔਰ ਜੋਰਡਨ, ਲੱਸੀ ਵੀ ਨਿਕਲਿਆ ਵਿੱਚੋਂ। ਔਰ
What is waiting for it?
ਹੈਂ?
What is waiting for it?
ਹਾਂ ਬੱਚੇ, ਆ ਦੇ ਬਟਰ ਬਣ ਗਿਆ। ਉਹ ਮੱਖਣ ਵੀ ਨਿਕਲ ਗਿਆ, ਨਾਲੇ ਲੱਸੀ ਵੀ ਬਣ ਗਈ। ਚਲੋ ਜੀ।
I don't like ਮੱਖਣ ਲੱਸੀ।
ਤੂੰ ਖਾਂਦਾ ਤਾਂ ਹੁੰਦਾ। ਯੰਮੀ। ਇਹ ਤਾਂ ਬਹੁਤ ਟੇਸਟੀ ਹੈ ਨਾ?
Yeah.
ਆਏ ਮੱਖਣ ਸਾਰਾ। ਜੋਰਡਨ, ਨੋ। ਆ ਮੰਮਾ ਕੱਢ ਕੇ ਦਿੰਦੀ, ਓਕੇ?
Can I try now?
Okay ਬੱਚੇ।
Can I? Can you put it here?
Okay, okay. ਉਹ ਦੇਖੋ ਤੇ ਵੇ। ਬਾਬੂ, no, move your hand. ਮੰਮਾ ਰੋਟੀ ਤੇ ਲਾ ਕੇ ਦਊਗੀ।
Can I try it now?
ਨੋ। ਚਲੋ ਪਿੱਛੇ ਹੋ ਜਾਓ।
Can I?
ਇੱਕ ਪੀਸ ਲੈ ਲਾ ਤੇ ਗੋ। ਓਕੇ, ਚਲੋ।
Yummy.
Yummy ਹੈ ਨਾ?
Yeah.
ਅੱਛਾ, ਤਾਜ਼ਾ ਬਟਰ ਆ ਨਾ। ਆਪਣੇ ਕੋਲ ਲੱਸੀ ਬਚ ਗਈ, ਇਹਦੇ ਵਿੱਚ ਥੋੜਾ ਥੋੜਾ ਬਟਰ ਉੱਤੇ ਹੈਗਾ ਆ। ਇਹ ਆਪਾਂ ਇੱਦਾਂ ਪੀਵਾਂਗੇ। ਜਿਹੜਾ ਕੰਟੇਨਰ ਵਿੱਚੋਂ ਦੁੱਧ ਕੱਢਿਆ ਸੀ ਨਾ, ਉਹਦੇ ਵਿੱਚ ਕਾਫੀ ਬਟਰ ਨਿਕਲਿਆ ਹੈ, ਨਾਲੇ ਤਾਜ਼ਾ।